ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ ਕਬੂਤਰਬਾਜ਼ ਵੀਰ ਆ ਸਾਰਿਆਂ ਨੂੰ, ਜੋ ਵੀ ਭਰਾ ਜਿੱਥੋਂ ਜਿੱਥੋਂ ਆਪਣੀ ਵੀਡੀਓ ਦੇਖਦੇ ਆ, ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਠਾਕ ਮੇਰੇ ਵੀਰ? ਸਾਰਿਆਂ ਦੇ ਜਾਨਵਰ, ਪੰਛੀ, ਘਰ ਪਰਿਵਾਰ, ਬਾਲ ਬੱਚੇ ਠੀਕ ਠਾਕ ਆ ਸਾਰੇ ਵੀਰਾਂ ਦੇ? ਤੇ ਬਾਈ ਜੀ, ਇੱਕ ਭਰਾ ਦਾ ਨਾ ਕਮੈਂਟ ਸੀਗਾ, ਮੈਸੇਜ ਵੀ ਕੀਤਾ ਸੀ ਉਹਨੇ ਤੇ ਕਿ ਬਾਈ ਕਬੂਤਰੀਆਂ ਆਂਡੇ ਵਧੀਆ ਧਰਦੀਆਂ, ਕਬੂਤਰ ਆਂਡੇ ਵਧੀਆ ਲਵਾਉਂਦੇ ਆ, ਕਬੂਤਰ ਬਹਿੰਦੇ ਵੀ ਆ, ਬੱਚੇ ਬਣਦੇ ਵੀ ਆ, ਪਰ ਬੱਚੇ ਨਿਕਲਦੇ ਨਹੀਂ, ਬੱਚੇ ਮਰ ਜਾਂਦੇ ਆ, ਵੀ ਉਹਦਾ ਕੀ ਕਾਰਨ ਆ? ਤੇ ਇਹਦੇ ਬਾਈ ਦੋ ਤਿੰਨ ਕਾਰਨ ਆ ਵੀ ਆਂਡੇ ਕਿਉਂ ਮਰਦੇ ਆ ਬੱਚਿਆਂ ਦੇ, ਬੱਚੇ ਕਿਉਂ ਮਰਦੇ ਆ ਆਂਡਿਆਂ ਦੇ ਵਿੱਚ, ਨਿਕਲਦੇ ਕਾਹਤੋਂ ਨਹੀਂ। ਨੰਬਰ 1 ਤਾਂ ਬਾਈ ਜਿਹੜੇ ਕਬੂਤਰਾਂ ਨੂੰ ਕੈਲਸ਼ੀਅਮ ਵਗੈਰਾ ਦੀ ਕਮੀ ਹੈ ਨਾ, ਕੈਲਸ਼ੀਅਮ, ਮਿਨਰਲ, ਵਿਟਾਮਿਨ, ਆਇਰਨ ਵਗੈਰਾ ਇਹਨਾਂ ਚੀਜ਼ਾਂ ਦੀ ਕਮੀ ਆ, ਉਹ ਕਬੂਤਰਾਂ ਦੇ ਆਂਡਿਆਂ ਦੇ ਵਿੱਚ ਬੱਚੇ ਮਰ ਜਾਂਦੇ, ਨਿਕਲਦੇ ਨਹੀਂ। ਬੱਚੇ ਦੇ ਜਿਹੜੀ ਆਂਡੇ ਦੀ ਫੁਲਕ ਹੁੰਦੀ ਆ, ਉਹ ਸਖਤ ਹੋ ਜਾਂਦੀ, ਜਿਹੜੀ ਅੰਦਰਲੀ ਝਿੱਲੀ ਹੁੰਦੀ, ਜਿਹਦੀ ਪਤਲੀ ਜਿਹੀ ਪਰਤ ਹੁੰਦੀ ਹੈ ਨਾ ਵਿੱਚ, ਤੇ ਉਹ ਪਾਟਦੀ ਨਹੀਂ ਛੇਤੀ ਤੇ ਫੁਲਕ ਟੁੱਟਦਾ ਨਹੀਂ ਤੇ ਬੱਚੇ ਤੋਂ ਨਿਕਲਿਆ ਨਹੀਂ ਜਾਂਦਾ, ਬੱਚਾ ਆਂਡੇ 'ਚ ਮਰ ਜਾਂਦਾ। ਠੀਕ ਆ ਵੀਰ। ਬਾਕੀ ਸੇਕ ਘੱਟ ਦੇਣ ਨਾਲ ਵੀ, ਮਤਲਬ ਆਂਡੇ ਘੱਟ ਸੇਕੇ ਗਏ ਹੋਣ, ਕਬੂਤਰ ਘੱਟ ਬਹਿੰਦੇ ਹੋਣ। ਕਬੂਤਰ ਘੱਟ ਬਹਿਣ ਦਾ ਕਾਰਨ ਇਹ ਆ, ਜਦੋਂ ਕਬੂਤਰ ਕੋਈ ਦਾਣਾ ਪਾਣੀ ਤੋਂ ਭੁੱਖਾ ਪਿਆਸਾ ਰਹਿ ਜਾਂਦਾ, ਕਿਉਂਕਿ ਬੱਚਿਆਂ ਵਾਲੇ ਕਬੂਤਰਾਂ ਦੇ ਖੁੱਡਿਆਂ 'ਚ ਤਾਂ ਬਾਈ ਦਾਣੇ ਤਾਂ ਹਮੇਸ਼ਾ ਪਏ ਰਹਿਣੇ ਚਾਹੀਦੇ ਆ। ਉਹ ਜਦੋਂ ਕਬੂਤਰ ਦਾਣੇ ਪਾਣੀ ਤੋਂ ਭੁੱਖਾ ਰਹਿੰਦਾ, ਦਾਣੇ ਪਾਣੀ ਦੀ ਤਾਂਘ ਕਰਦਾ ਕਬੂਤਰ, ਤਾਂਘ ਕਰਦਾ ਤੇ ਆਂਡਿਆਂ 'ਤੇ ਬਹਿੰਦਾ ਨਹੀਂ, ਆਂਡਿਆਂ ਨੂੰ ਪ੍ਰੋਪਰ ਸੇਕ ਨਹੀਂ ਮਿਲਦਾ। ਸੇਕ ਨਾ ਮਿਲਣ ਦੇ ਕਾਰਨ ਪ੍ਰੋਪਰ ਤੇ ਆਂਡਾ ਪੱਕਦਾ ਨਹੀਂ ਬਾਈ, ਤੇ ਆਂਡਾ ਨਾ ਪੱਕਣ ਦੇ ਕਾਰਨ ਬੱਚਾ ਸਹੀ ਤਰੀਕੇ ਨਾਲ ਆਂਡੇ ਦੇ ਵਿੱਚ ਬਣਦਾ ਨਹੀਂ ਤੇ ਬੱਚਾ ਬਾਹਰ ਨਹੀਂ ਨਿਕਲਦਾ, ਵਿੱਚੇ ਹੀ ਮਰ ਜਾਂਦਾ। ਤੇ ਇਹ ਮੇਰਾ ਵੀਰ, ਇੱਕ ਤਾਂ ਇਹਨਾਂ ਦੇ ਸਾਰੇ ਤੁਸੀਂ ਭਰਾ ਕਬੂਤਰਾਂ ਦੇ ਕੈਲਸ਼ੀਅਮ ਵਗੈਰਾ ਪੂਰੇ ਕਰਕੇ ਰੱਖਿਆ ਕਰੋ। ਜਿਹੜੀ ਮਿੱਟੀ ਦੱਸੀ ਸੀ ਮੈਂ ਤੁਹਾਨੂੰ, ਉਹ ਮਿੱਟੀ ਬਣਾ ਕੇ ਪਾਇਆ ਕਰੋ, ਕੈਲਸ਼ੀਅਮ ਵਗੈਰਾ ਸਾਰਾ ਕੁਝ ਦੱਸਿਆ ਵਾ। ਤੇ ਨਹੀਂ ਤਾਂ ਕੋਸਟਾਵੇਟ ਦਾ ਕੈਲਸ਼ੀਅਮ ਆਉਂਦਾ, ਉਹਦੇ ਵਿੱਚ ਵਿਮਰਲ ਮਿਲਾ ਲਓ, 1 ਲੀਟਰ ਦੇ ਵਿੱਚ 60 ml ਮਿਲਦੀ ਆ, ਅੱਧੇ ਲੀਟਰ 'ਚ 30 ml ਮਿਲਦੀ ਆ, ਉਹ ਮਿਲਾ ਕੇ ਉਹ ਡੇਲੀ ਪਾ ਦਿਆ ਕਰੋ। ਤੇ ਨਹੀਂ ਤਾਂ ਇੱਕ ਮੈਂ ਤੁਹਾਨੂੰ ਕੱਲ੍ਹ ਵੀ ਦੱਸੀਆਂ ਸੀਗੀਆਂ ਆਹ ਚੀਜ਼ਾਂ, ਉਹ ਪਾਉਣੀਆਂ ਸੀ ਆਪਾਂ, ਉਹਨਾਂ 'ਤੇ ਵੀਡੀਓ ਬਣਾਵਾਂਗੇ, ਕੱਲ੍ਹ ਨੂੰ ਬਣਾਵਾਂਗੇ ਉਹਨਾਂ 'ਤੇ ਦੋ ਤਿੰਨ ਦਵਾਈਆਂ। ਤੇ ਇਹਨਾਂ ਦੇ ਬਾਈ ਕੈਲਸ਼ੀਅਮ ਪੂਰੇ ਰੱਖਿਆ ਕਰੋ। ਬਾਕੀ ਜਦੋਂ ਤੁਹਾਨੂੰ ਪਤਾ ਵੀ ਕਬੂਤਰ ਹੁਣ ਆਂਡੇ ਧਰ ਲਏ, ਬੱਚੇ ਕੱਢਣ ਵਾਲੇ ਆ, ਜਿੱਥੇ ਨੇੜੇ ਆ ਕੇ ਤੁਹਾਨੂੰ ਪਤਾ ਲੱਗ ਗਿਆ ਵੀ ਇੱਕ ਜਾਂ ਦੋ ਦਿਨ ਰਹਿੰਦੇ ਆ, ਤੇ ਬਾਈ ਕੱਪੜਾ ਗਿੱਲਾ ਕਰਕੇ ਜਾਂ ਕੋਈ ਰੁਮਾਲ ਗਿੱਲਾ ਕਰਕੇ ਨਾ ਆਂਡਿਆਂ 'ਤੇ ਫੇਰ ਦਿਆ ਕਰੋ ਪੋਲਾ ਪੋਲਾ, ਜਿਹਦੇ ਨਾਲ ਥੋੜ੍ਹੀ ਜਿਹੀ ਫੁਲਕ ਪੋਲੀ ਹੋ ਜਾਂਦੀ ਆ ਤੇ ਬੱਚਿਆਂ ਨੂੰ ਫੁਲਕ ਭੰਨਣ ਦੇ ਵਿੱਚ ਆਸਾਨੀ ਹੁੰਦੀ ਆ ਤੇ ਬੱਚੇ ਸਹੀ ਤਰੀਕੇ ਨਾਲ ਆਂਡੇ 'ਚੋਂ ਬਾਹਰ ਨਿਕਲ ਆਉਂਦੇ ਆ।
ਤੇ ਇਹ ਮੇਰਾ ਵੀਰ, ਜੇ ਤੁਸੀਂ ਕਬੂਤਰਾਂ ਦੀ ਪੂਰੀ ਗੌਰ ਰੱਖੋਗੇ, ਪੂਰੀ ਇਹਨਾਂ ਦੀ ਕੇਅਰ ਕਰੋਗੇ, ਤਾਂ ਇਹ ਚੀਜ਼ਾਂ ਨਹੀਂ ਹੁੰਦੀਆਂ ਗੀਆਂ। ਹੁਣ ਮੇਰੇ ਕਿਸੇ ਵੀ ਮਤਲਬ ਇਸ ਤਰੀਕੇ ਨਾਲ ਨਹੀਂ ਹੋਇਆ ਕਬੂਤਰਾਂ ਦੇ ਕਦੇ ਵੀ ਆਂਡੇ 'ਚ ਬੱਚਾ ਮਰਿਆ ਹੋਵੇ। ਮੈਂ ਤਾਂ ਆਪ ਵੀ ਬੱਚੇ ਕੱਢ ਦਿੰਦਾ ਆਂਡੇ ਦੇ ਵਿੱਚੋਂ, ਜਦੋਂ ਪਤਾ ਲੱਗੇ ਬੱਚੇ ਨੇ ਠੋਰਤਾ ਆਂਡਾ, ਵੀ ਚੁੰਝ ਮਾੜੀ ਜਿਹੀ ਦੀਂਹਦੀ ਬੱਚੇ ਦੀ, ਹੈ ਨਾ, ਚੁੰਝ ਆਪਾਂ ਨੂੰ ਦੀਂਹਦੀ ਹੁੰਦੀ, ਸਾਹ ਲੈਂਦਾ ਪਤਾ ਲੱਗਦਾ ਹੁੰਦਾ। ਤੇ ਉਸ ਟਾਈਮ 'ਤੇ ਬਾਈ ਉੱਥੋਂ ਚੁੰਝ ਕੋਲੋਂ ਛਿੱਲ ਦਿਓ ਆਂਡਾ, ਥੋੜ੍ਹਾ ਜਿਹਾ ਹੋਰ ਛਿੱਲ ਦਿਓ, ਥੋੜ੍ਹਾ ਜਿਹਾ ਬਾਹਰ ਮਤਲਬ ਸਿਰ ਜੇ ਤੱਕ ਛਿੱਲ ਦਿਓ। ਬੱਚਾ ਹੌਲੀ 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 ਜਦੋਂ ਕਬੂਤਰੀ ਫੇਰ ਬਹਿ ਗਈ ਉੱਤੇ, ਪੂਰਾ ਸੇਕ ਦੇਤਾ, ਤੇ ਉਹ ਜਿਹੜੀ ਮਗਰੋਂ ਜਿੱਥੇ ਨਾੜੂਆ ਹੁੰਦਾ, ਉਹ ਫਿਰ ਮੁੜ ਕੇ ਨਾੜੂਏ ਨਾਲੋਂ ਜਿਹੜੀ ਝਿੱਲੀ ਹੁੰਦੀ ਆ, ਉਹ ਟੁੱਟ ਜਾਂਦੀ ਆ, ਫੁਲਕ ਅਲੱਗ ਹੋ ਜਾਂਦੀ, ਬੱਚਾ ਬਾਹਰ ਆ ਜਾਂਦਾ। ਠੀਕ ਹੈ ਮੇਰਾ ਵੀਰ, ਇਹ ਕੋਸ਼ਿਸ਼ ਕਰਿਆ ਕਰੋ ਬਈ ਕਬੂਤਰ ਤੰਦਰੁਸਤ ਰਹਿਣ। ਜਿੰਨੇ ਕਬੂਤਰ ਤੁਹਾਡੇ ਤੰਦਰੁਸਤ ਰਹਿਣਗੇ, ਓਨੇ ਕਬੂਤਰਾਂ ਦਾ ਰਿਜ਼ਲਟ ਵਧੀਆ ਹੋਊਗਾ, ਉਡਾਰ ਵਧੀਆ ਹੋਊਗੀ, ਬੱਚੇ ਵਧੀਆ ਪਲਣਗੇ। ਆਹ ਹੁਣ ਤੁਸੀਂ ਦੇਖ ਲਓ, ਤੁਸੀਂ ਤੁਹਾਡੇ ਸਾਹਮਣੇ ਹੀ ਬੈਠੇ ਆ ਕਬੂਤਰ ਸਾਰੇ ਵੱਡੇ ਆ ਤੇ ਵਿੱਚ ਇਹਨਾਂ ਦੇ ਦੋ ਤਿੰਨ ਪੱਠੇ ਆ। ਹੁਣ ਬਿਲੋ ਪੱਠੇ ਤੇ ਕਬੂਤਰਾਂ ਦਾ ਵੀ ਕੋਈ ਫਰਕ ਨਹੀਂ ਪਤਾ ਲੱਗਦਾ ਗਾ ਵੀ ਕਿਹੜਾ ਪੱਠਾ ਤੇ ਕਿਹੜਾ ਵੱਡਾ ਕਬੂਤਰ ਆ, ਕਿਉਂਕਿ ਦੇਖਣ ਨੂੰ ਸਾਰੇ ਇਹ ਪੱਠੇ ਹੀ ਲੱਗਦੇ ਆ ਬਾਈ। ਮਤਲਬ ਇਹਨਾਂ ਦੀ ਸਾਂਭ ਸੰਭਾਲ ਹੀ ਇਸ ਤਰੀਕੇ ਨਾਲ ਆ, ਖੁੱਡੇ ਖਾਡੇ ਸਾਫ਼ ਹੁੰਦੇ ਆ, ਕੈਲਸ਼ੀਅਮ ਵਗੈਰਾ ਇਹਨਾਂ ਦੇ ਪੂਰੇ ਰਹਿੰਦੇ ਆ। ਕੈਲਸ਼ੀਅਮ ਮੈਂ ਇਹਨਾਂ ਨੂੰ ਐਂ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ ਗਾ। ਯਾਨੀ ਇਸ ਚੀਜ਼ ਤੇ ਵਡਿਆਈ ਨਹੀਂ ਹੈਗੀ ਵੀ ਮਾਣ ਨਹੀਂ ਮੈਂ ਕਰਦਾ ਗਾ, ਜਿੰਨਾ ਕੁ ਪਰਮਾਤਮਾ ਨੇ ਆਪਾਂ ਨੂੰ ਬਖਸ਼ਿਆ, ਜਿੰਨੀ ਕੁ ਆਪਾਂ ਮਤਲਬ ਜਿੰਨੀ ਕੁ ਲੋੜ ਹੈ ਇਹਨਾਂ ਦੀ, ਆਪਾਂ ਉਨੀ ਕੁ ਪੂਰੀ ਕਰ ਸਕਦੇ ਹਾਂ। ਜੇ ਘਰੇ ਰੱਖਿਆ ਤਾਂ ਆਪਾਂ ਤਾਂ ਇਹਨਾਂ ਨੂੰ ਮਤਲਬ ਹਰ ਇੱਕ ਚੀਜ਼ ਆਪਾਂ ਉਹੋ ਜਿਹੀ ਦੇ ਸਕਦੇ ਹਾਂ ਜਿਹੜੀ ਚੀਜ਼ ਦੀ ਇਹਨਾਂ ਨੂੰ ਜ਼ਰੂਰਤ ਆ ਮੇਰੇ ਵੀਰ। ਆਹ ਦੇਖੋ ਹੁਣ ਆਹ ਕਬੂਤਰੀ ਸਾਹਮਣੇ ਬੈਠੀ, ਇਹਦੀ ਮੈਂ ਅੱਗੇ ਵੇਖਦਾ ਤੁਹਾਨੂੰ ਵੀਡੀਓ ਫੋਟੋਆਂ ਵੀ ਪਾਈਆਂ ਸੀਗੀਆਂ। ਇਹਨੇ ਰਾਤ ਆਂਡਾ ਧਰਿਆ ਇੱਥੇ ਆਹ ਇੱਕ, ਤੇ ਇੱਕ ਆਂਡਾ ਇਹਨੇ ਧਰਨਾ ਹਜੇ। ਆਹ ਇੱਕ ਹੋਰ ਪਿਆ ਸੀ ਆਂਡਾ, ਮੈਂ ਉਹ ਚੱਕ ਕੇ ਰੱਖਤਾ ਸੀ ਨਾਲ ਇਹਦੇ। ਇਹਦੀ ਰਾਤ ਮੈਂ ਲਾਈਵ ਵੀਡੀਓ ਬਣਾਈ ਆਂਡਾ ਧਰਦੀ ਦੀ। ਇੱਥੇ ਧਰਦੀ ਸੀ, ਇੱਥੋਂ ਫਿਰ ਇੱਥੇ ਆ ਗਈ, ਇੱਥੋਂ ਧਰਦੀ ਧਰਦੀ ਐਨ ਹੋ ਕੇ ਐਨ ਨੂੰ ਭੱਜੀ ਜਾਂਦੀ ਨੇ, ਇੱਥੇ ਆਂਡਾ ਸਿੱਟਤਾ ਸੀ। ਉਹ ਲਾਈਵ ਵੀਡੀਓ ਹੈਗੀ ਹੈ ਮੇਰੇ ਕੋਲ 45-46 ਸੈਕਿੰਡ ਦੀ, ਉਹ ਵੀ ਮੈਂ ਪਾਊਂਗਾ, ਤੁਹਾਨੂੰ ਦਿਖਾਊਂਗਾ। ਤੇ ਪੱਠੀ ਸੀ ਬਾਈ, ਇਹਨੇ ਪਹਿਲੀ ਵਾਰੀ ਆਂਡਾ ਧਰਿਆ ਸੀ ਕਬੂਤਰੀ। ਆਹ ਹੁਣ ਦੇਖੋ, ਇਹ ਦੁਬਾਰੇ ਫਿਰ ਦੂਜਾ ਆਂਡਾ ਵੀ ਧਰਨ ਵਾਲੀ ਆ, ਕਿਉਂਕਿ ਜਦੋਂ ਇਹ ਨਿਸ਼ਾਨੀ ਹੁੰਦੀ ਆ, ਜਦੋਂ ਕਬੂਤਰੀ ਇਸ ਤਰੀਕੇ ਨਾਲ ਲੱਕ ਜਾਂ ਤਾਂਹ ਚੱਕ ਕੇ ਬਹਿ ਜੇ, ਪੂਛ ਥੱਲੇ ਨੂੰ ਕਰਕੇ ਬਹਿ ਜੇ, ਤਾਂ ਸਮਝ ਲਓ ਉਹਦੇ ਵੀ ਆਂਡਾ ਹੈ, ਕਬੂਤਰੀ ਦੇ ਅੰਦਰ ਆਂਡਾ ਧਰਨ ਵਾਲੀ ਆ। ਅੱਜ ਜਾਂ ਤਾਂ ਰਾਤ ਨੂੰ ਧਰ ਲੂਗੀ ਇੱਥੇ ਤੇ ਜਾਂ ਕੱਲ੍ਹ ਨੂੰ ਧਰੂਗੀ। ਆਹ ਦੇਖੋ, ਆਹ ਵੀ ਪੱਠੀ ਸੀ ਐਤਕੀ ਵਾਲੀ, ਨਵੀਂ ਪੱਠੀ ਸੀ ਇਹ, ਫਰੈਸ਼ ਪੱਠੀ, ਇਹਨੇ ਵੀ ਨਵੀਂ ਨੇ ਆਂਡੇ ਧਰਿਆ। ਇਹ ਵੀ ਜੋੜਾ ਆਪਣੇ ਆਪ ਮਿਲਿਆ ਵਾ ਤੇ ਇਹ ਵੀ ਜੋੜਾ ਆਪਣੇ ਆਪ ਮਿਲਿਆ ਸੀਗਾ। ਠੀਕ ਹੈ ਮੇਰੇ ਵੀਰ, ਤੇ ਸੋ ਇਸ ਕਰਕੇ ਮੇਰਾ ਭਰਾ ਇਹਨਾਂ ਦੀ ਕੇਅਰ ਰੱਖਿਆ ਕਰੋ ਬਾਈ। ਜਿੰਨੀ ਤੁਸੀਂ ਇਹਨਾਂ ਦੀ ਕੇਅਰ ਰੱਖੋਗੇ, ਉਨਾ ਹੀ ਰਿਜ਼ਲਟ ਤੁਹਾਨੂੰ ਵਧੀਆ ਮਿਲੂਗਾ। ਕਦੇ ਆਂਡੇ ਦੇ ਵਿੱਚ ਬੱਚਾ ਨਹੀਂ ਮਰੂਗਾ, ਆਂਡੇ ਪ੍ਰੋਪਰ ਧਰਨਗੇ ਕਬੂਤਰ, ਬੁੱਤੋਂ ਨਹੀਂ ਜਾਣਗੇ ਤੇ ਪ੍ਰੋਪਰ ਆਂਡੇ ਧਰਾਉਣਗੇ ਕਬੂਤਰੀਆਂ, ਵਧੀਆ ਤਰੀਕੇ ਨਾਲ ਆਂਡੇ ਧਰਨਗੀਆਂ। ਸੋ ਇਸ ਕਰਕੇ ਜਿੰਨੀ ਤੁਸੀਂ ਦਵਾਈ ਦੀ ਡੋਜ਼ ਘੱਟ ਵਰਤੋਗੇ, ਉਨਾ ਹੀ ਤੁਹਾਨੂੰ ਰਿਜ਼ਲਟ ਪੂਰਾ ਵਧੀਆ ਮਿਲੂਗਾ। ਜਿੰਨੀ ਬਾਈ ਤੁਸੀਂ ਦਵਾਈ ਦੀ ਡੋਜ਼ ਵੱਧ ਦਵੋਗੇ ਨਾ, ਉਨੇ ਰਿਜ਼ਲਟ ਘਟਿਆ ਮਿਲੂਗਾ, ਕਿਉਂਕਿ ਦਵਾਈ ਤਾਂ ਅਣਸਰਦੇ ਦੀ ਗੇਮ ਆ। ਦੇਸੀ ਚੀਜ਼ਾਂ ਵਰਤੋ, ਮੈਂ ਅੱਗੇ ਵੀ ਦੱਸਦਾ ਹੁੰਦਾ, ਲਸਣ, ਹਲਦੀ ਤੇ ਕਾਲੀ ਮਿਰਚ, ਇਹ ਬਾਈ ਕਬੂਤਰਾਂ ਨੂੰ ਹਰੇਕ 10 ਦਿਨਾਂ ਵਿੱਚ ਵਰਤੋ। 10 ਦਿਨ ਬਾਅਦ ਇਹ ਚੀਜ਼ਾਂ ਕਬੂਤਰਾਂ ਨੂੰ ਪਾਓ ਹੀ ਪਾਓ ਤੁਸੀਂ। ਠੀਕ ਆ ਮੇਰਾ ਵੀਰ, ਬਹੁਤ ਤਕੜਾ ਰਿਜ਼ਲਟ ਇਹਨਾਂ ਦਾ। ਜੇ ਕਿਸੇ ਨੂੰ ਨਹੀਂ ਪਤਾ ਲੱਗੂ ਕਿਵੇਂ ਪਾਉਣੀ ਆ ਤਾਂ ਮੈਨੂੰ ਪੁੱਛ ਲਿਓ, ਮੈਸੇਜ ਕਰ ਦਿਓ, ਫੋਨ ਕਰ ਲਿਓ, ਨੰਬਰ ਹੈਗਾ ਸਾਰਿਆਂ ਕੋਲੇ। ਵੈਸੇ ਦੱਸਿਆ ਹੋਇਆ ਵੀ ਹੈਗਾ ਮੇਰਾ ਇਹ ਵੀ ਕਿਵੇਂ ਪਾਉਣੀਆਂ ਚੀਜ਼ਾਂ, ਕਿਵੇਂ ਵਰਤਣੀਆਂ। ਸੋ ਇਸ ਕਰਕੇ ਮੇਰਾ ਭਰਾ ਆਹ ਜਿਹੜਾ ਮੇਰਾ ਵੀਰ ਪੁੱਛਦਾ ਸੀਗਾ ਵੀ ਆਂਡਿਆਂ 'ਚ ਬੱਚੇ ਕਿਉਂ ਮਰਦੇ ਆ, ਇਹ ਕਾਰਨ ਹੁੰਦੇ ਆ ਬਈ ਮਰਨ ਦੇ, ਤੇ ਇਹ ਵਿੱਚ ਕਾਰਨ ਆਪਾਂ ਇਲਾਜ ਵੀ ਦੱਸਦੇ ਵੀ ਇਸ ਤਰੀਕੇ ਦੇ ਨਾਲ ਆਪਾਂ ਇਲਾਜ ਕਰਾਂਗੇ ਤਾਂ ਬੱਚੇ ਨਹੀਂ ਮਰਨਗੇ ਆਂਡਿਆਂ 'ਚ। ਸਾਰੇ ਵੀਰਾਂ ਨੂੰ ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਮੇਰੇ ਭਰਾਵਾਂ ਦਾ ਜਿਹੜੇ ਤੁਸੀਂ ਦੇਖਦੇ ਹੋ ਵੀਡੀਓ। ਦੇਖਿਆ ਕਰੋ ਬਾਈ ਵੀਡੀਓ, ਦੇਖ ਕੇ ਹੀ ਤੁਹਾਨੂੰ ਮਾੜਾ ਮੋਟਾ ਕੋਈ ਪਤਾ ਲੱਗੂ ਨਵੇਂ ਭਰਾਵਾਂ ਨੂੰ, ਜਿਨ੍ਹਾਂ ਨੂੰ ਨਹੀਂ ਕੁਝ ਪਤਾ ਲੱਗਦਾ ਜਾਂ ਕੋਈ ਨਹੀਂ ਦੱਸਦਾ ਹੈਗਾ ਕੁਛ, ਤੇ ਵੀਡੀਓ ਦੇਖ ਕੇ ਬਈ ਪਤਾ ਲੱਗਣਾ ਜੇ ਤੁਸੀਂ ਪੂਰੀ ਪੂਰੀ ਵੀਡੀਓ ਦੇਖੋਗੇ, ਕਿਉਂਕਿ ਵੀਡੀਓ ਦੇ ਵਿੱਚ ਸਾਰੀ ਵੀਡੀਓ 'ਚ ਕੋਈ ਨਾ ਕੋਈ ਕੰਮ ਦੀ ਗੱਲ ਹੁੰਦੀ ਨਵੇਂ ਭਰਾਵਾਂ ਵਾਸਤੇ। ਠੀਕ ਆ ਮੇਰੇ ਵੀਰ, ਸਾਰਿਆਂ ਨੂੰ ਬਾਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਵੀਡੀਓ ਦੇਖਿਓ ਜਰੂਰ ਮੇਰੇ ਵੀਰ। ਤੇ ਅਗਲਾ ਕੋਈ ਜੇ ਕੋਈ ਕਿਹੜੇ ਵਿਸ਼ੇ ਤੇ ਵੀਡੀਓ ਬਣਾਉਣੀ ਆ, ਕਮੈਂਟ ਕਰਕੇ ਦੱਸ ਦਿਓ। ਇੱਕ ਮੇਰੇ ਭਰਾ ਨੇ ਕਮੈਂਟ ਕੀਤਾ ਸੀਗਾ ਬਈ ਘੁੰਮਣੀ ਬਾਰੇ। ਬਾਈ ਘੁੰਮਣੀ ਬਾਰੇ ਮੇਰਾ ਭਰਾ ਅੱਜ ਤੱਕ ਉਹਦਾ ਕੋਈ ਪਰਫੈਕਟ ਇਲਾਜ ਤਾਂ ਨਹੀਂ ਆਇਆ ਹੈਗਾ, ਜਿਵੇਂ ਦੱਸੀ ਦਸਾਈ ਸੁਣੀ ਸੁਣਾਈ ਗੱਲ ਹੀ ਆ, ਜਿਵੇਂ ਭਰਾ ਕਰਦੇ ਆ ਹਨਾ, ਜਿਹੜਾ ਇੱਕ ਗੰਨ ਨਾਲ ਟੀਕਾ ਲੱਗਦਾ ਉਹ, ਜਾਂ ਬੈਰੀ ਬੰਨ ਆ, ਜਾਂ R2B ਆ, ਜਾਂ ਲਸੋਟਾ, ਇਹਨਾਂ ਚਾਰਾਂ ਚੋਂ ਇੱਕ ਲੱਗਦਾ, ਜਿਹੜਾ ਮਰਜ਼ੀ ਲਾ ਲਓ ਜਿਹੜੀ ਤੁਸੀਂ ਵੈਕਸੀਨ ਕਰਨੀ ਆ। ਤੇ ਨਾਲ ਉਹਦੇ ਬਾਈ ਨੀਰੋਬਨ ਫੋਰਟ ਦੀ ਅੱਧੀ ਗੋਲੀ ਹੁੰਦੀ ਆ ਤੇ ਮੱਛੀ ਦੇ ਤੇਲ ਵਾਲਾ ਕੈਪਸੂਲ ਹੁੰਦਾ ਇੱਕ 200 mg ਵਾਲਾ, ਉਹ ਡੇਲੀ ਦੇਣਾ ਹੁੰਦਾ। ਸੋ ਹੱਥ ਨਾਲ ਉਹਨਾਂ ਨੂੰ ਛੋਲੇ ਦੇ ਦਿਆ ਕਰੋ ਜਿਹੜੇ ਕਬੂਤਰ ਘੁੰਮੇ ਹੋਏ ਆ। ਪਹਿਲੀ ਤਾਂ ਗੱਲ ਆ ਕਬੂਤਰਾਂ ਦੀ ਕੇਅਰ ਹੀ ਇਸ ਤਰੀਕੇ ਨਾਲ ਕਰੋ ਵੀਰੇ, ਕਬੂਤਰ ਘੁੰਮਣ ਹੀ ਨਾ ਮੇਰਾ ਵੀਰ, ਜਿਹੜੇ ਘੁੰਮਣੀ ਬਿਮਾਰੀ 'ਚ ਪੈਣ ਹੀ ਨਾ ਕਬੂਤਰ, ਇਸ ਤਰੀਕੇ ਨਾਲ ਹੀ ਕੇਅਰ ਕਰੋ ਉਹਨਾਂ ਦੀ। ਬਾਕੀ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀਡੀਓ ਦੇ ਵਿੱਚ ਬਈ ਸਾਉਣ ਭਾਦੋਂ ਦੇ ਮਹੀਨੇ ਦੇ ਵਿੱਚ ਕਦੇ ਵੀ ਕਬੂਤਰ ਲੈ ਕੇ ਨਾ ਆਓ ਕਿਸੇ ਭਰਾ ਤੋਂ, ਨਾ ਕਿਸੇ ਨੂੰ ਦਿਓ ਆਪਦਾ ਕਬੂਤਰ। ਜੇ ਲਿਆਂਦਾ ਵੀ ਆ ਤਾਂ ਤੁਹਾਡਾ ਖੁੱਡਾ ਇੱਕ ਸਾਈਡ 'ਤੇ ਹੋਣਾ ਚਾਹੀਦਾ, ਘੱਟੋ ਘੱਟ 15 ਦਿਨ ਕਬੂਤਰ ਉਹ ਅਲੱਗ ਹੋਣਾ ਚਾਹੀਦਾ। ਆਉਣ ਸਾਰ ਕਬੂਤਰ ਦੇ ਪੈਰ ਚੰਗੀ ਤਰ੍ਹਾਂ ਧੋਵੋ, ਡਟੋਲ ਤੇ ਵਿੱਚ ਹਾਈਟੈਕ ਵਗੈਰਾ ਪਾ ਕੇ ਜਾਂ ਬੂਟੈਕਸ ਪਾ ਲਓ ਚੰਗੀ ਤਰ੍ਹਾਂ। ਕੋਈ ਵੀ ਜਾਣੀ ਕਬੂਤਰ ਦੇ ਪੁਰਾਣੇ ਖੁੱਡੇ ਦੀ ਜਿਹੜੇ ਘਰੋਂ ਆਇਆ ਉਹਦੀ ਕੋਈ ਬੈਠ ਕੁਛ ਨਹੀਂ ਲੱਗੀ ਹੋਣੀ ਚਾਹੀਦੀ। ਤੇ 15 ਦਿਨ ਉਹਨੂੰ ਅੱਡ ਰੱਖੋ, ਵੈਕਸੀਨ ਕਰੋ ਉਹਦੀ। ਜੇ ਤੁਸੀਂ ਵੈਕਸੀਨ ਕਰਦੇ ਆ ਤਾਂ ਹਰੇਕ 6 ਮਹੀਨੇ ਬਾਅਦ ਵੈਕਸੀਨ ਕਰਨੀ ਪੈਣੀ ਆ, ਉਹ ਜ਼ਰੂਰ ਕਰਿਆ ਕਰੋ। ਜੇ ਨਹੀਂ ਕਰਦੇ ਤਾਂ ਕੋਈ ਪ੍ਰੋਬਲਮ ਨਹੀਂ। ਜਿਹੜੀ ਮੜੱਪਾਂ ਵਾਲੀ ਦਵਾਈ ਆ ਉਹ ਮੇਰਾ ਵੀਰ ਹਰੇਕ 3 ਮਹੀਨਿਆਂ ਬਾਅਦ 2.5 ਤੋਂ 3 ਮਹੀਨੇ ਦੇ ਵਿੱਚ ਵਿੱਚ ਉਹ ਦਵਾਈ ਲਾ ਦਿਆ ਕਰੋ ਵੀਰੇ, ਕਬੂਤਰ ਤੰਦਰੁਸਤ ਰਹਿਣਗੇ। ਮੜੱਪ ਪੈਣੇ ਵੀ ਜ਼ਰੂਰੀ ਆ ਤੇ ਮੜੱਪ ਕੱਢਣੇ ਵੀ ਜ਼ਰੂਰੀ ਆ। ਠੀਕ ਆ ਮੇਰਾ ਵੀਰ। ਸੋ ਇੰਨੀਆਂ ਕੁ ਗੱਲਾਂ ਬਾਤਾਂ ਮੇਰਾ ਵੀਰ, ਇਹ ਨਾਰਮਲ ਗੱਲਾਂ ਬਾਤਾਂ ਕਬੂਤਰਬਾਜ਼ੀ ਨਾਲ ਰਿਲੇਟਡ। ਜਿਹੜਾ ਕੋਈ ਨਹੀਂ ਕਿਸੇ ਭਰਾ ਨੂੰ ਕੋਈ ਦੱਸਦਾ ਤੇ ਮੇਰਾ ਵੀਰ 24 ਘੰਟੇ ਬਾਈ ਆਪਣਾ ਫੋਨ ਖੁੱਲ੍ਹਾ, ਜਦੋਂ ਭਰਾ ਮੇਰਾ ਮਰਜ਼ੀ ਮੈਸੇਜ ਕਰੋ, ਫੋਨ ਕਰੋ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਆ ਉਨੀ ਦੱਸਾਂਗੇ। ਆ ਬਾਕੀ ਕਬੂਤਰ ਤੁਹਾਡੇ ਸਾਹਮਣੇ ਫਿਰਦੇ ਆ, ਵੀ ਇਹ ਨਾ ਕਿਉਂ ਕਿਤੇ ਵੀ ਬਾਈ ਦੇ ਆਪਦੇ ਕਬੂਤਰ ਬਿਮਾਰ ਆ, ਸਾਨੂੰ ਹਨਾ ਡਾਕਟਰ ਬਣ ਗਿਆ, ਸਾਨੂੰ ਵੈਦ ਬਣ ਕੇ ਉਹ ਦੱਸਦਾ। ਤੇ ਆਹ ਕਬੂਤਰ ਤੁਹਾਡੇ ਸਾਹਮਣੇ ਫਿਰਦਾ, ਕਿਉਂਕਿ ਮੈਂ ਕਬੂਤਰਾਂ ਦੀਆਂ ਵੀਡੀਓ ਵੂਡੀਓ ਪਾਉਂਦਾ ਰਹਿੰਦਾ ਹੁੰਦਾ, ਤੁਸੀਂ ਦੇਖਦੇ ਰਹਿੰਦੇ ਹੋ ਸਾਰੇ। ਤੇ ਸੋ ਇਸ ਕਰਕੇ ਲਵ you ਆ ਬਾਈ ਸਾਰੇ ਭਰਾਵਾਂ ਨੂੰ, ਤੇ ਦੇਖਿਆ ਕਰੋ ਵੀਡੀਓ ਤੇ ਦੱਸ ਦਿਓ ਮੇਰਾ ਵੀਰ ਜਿਹੜੀ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੋਈ ਵੀਡੀਓ ਬਣਾਉਣ ਦੀ, ਆਪਾਂ ਵੀਡੀਓ ਬਣਾ ਕੇ ਪਾ ਦਿਆਂਗੇ ਮੇਰਾ ਵੀਰ। ਠੀਕ ਹੈ ਵੀਰੇ, thank you ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।